ਬੂ ਨੀ ਘਰ ਦਾ ਕਿਵੇਂ ਨਾਸ ਵੱਜਿਆ ਪਿਆ। ਸਹੀ ਗੱਲ ਆ, ਜਨਾਨੀਆਂ ਬਿਨਾਂ ਕਾਹਦਾ ਘਰ ਆ? ਮੰਮੀ ਨੂੰ ਵੀ ਐ ਨਹੀਂ ਹੈਗਾ ਵੀ ਚੱਲ ਲੜਾਈਆਂ ਕਿਹਦੇ ਘਰੇ ਨਹੀਂ ਹੁੰਦੀਆਂ ਹੈਗੀਆਂ, ਉੱਥੇ ਹੀ ਰੁੱਸ ਕੇ ਬਹਿ ਗਈ ਭਲਾ। ਲੈ ਆ ਪਿਆ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਓ ਉਹ ਚੰਨੋ ਆ ਗਈ ਓਏ ਚੰਨੋ, ਉਹ ਪਰ ਠੀਕ ਹੈ?
ਠੀਕ ਹੀ ਆ ਬਾਪੂ।
ਤੇ ਤੈਨੂੰ ਭੂਆ ਨਹੀਂ ਸੱਦਣ ਆਈ?
ਭੂਆ ਕਿੱਥੋਂ ਛੱਡਣ ਆਂਦੀ ਬਾਪੂ, ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਘਰ ਦੇ ਕੰਮ ਕਾਰ ਕਿੰਨੇ ਆ, ਇੱਕੋ ਤੂੜੀ ਤਾੜੀ ਜੀ ਬਣਾਈ ਜਾਂਦੇ ਆ, ਤਾਂ ਕਰਕੇ ਕੱਲੀ ਆ ਗਈ। ਤੂੰ ਇੰਨਾ ਸ਼ੁਕਰ ਕਰ ਵੀ ਭੂਆ ਨਾ ਮੈਨੂੰ ਮੰਮੀ ਕੋਲੋਂ ਲੈ ਆਈ, ਨਹੀਂ ਮੰਮੀ ਨੇ ਮੈਨੂੰ ਕਿੱਥੇ ਆਉਣ ਦੇਣਾ ਸੀਗਾ।
ਹਾਂ, ਉਹ ਨਹੀਂ ਆਉਣ ਦਿੰਦੀ ਸੀ, ਉਹ ਤਾਂ ਚੱਲ ਚੰਗਾ ਤੇਰੀ ਭੂਆ ਲਿਆਈ ਤੈਨੂੰ।
ਭੂਆ ਤਾਂ ਲੈ ਆਈ, ਪਰ ਨਾ ਬਾਪੂ ਤੂੰ ਵੀ ਮਾੜਾ ਮੋਟਾ ਸੁਧਰ ਜਾ ਨਾ, ਤੈਨੂੰ ਕੀ ਲੋੜ ਪਈ ਸੀ ਰੋਜ਼ ਕਲੇਸ਼ ਕਰਨ ਦੀ? ਹੁਣ ਚੰਗਾ ਆਪ ਪਕਾ ਕੇ ਖਾਣਾ, ਨਾਲੇ ਘਰ ਦਾ ਦੇਖ ਲੈ ਕਿੰਨਾ ਬੁਰਾ ਹਾਲ ਕੀਤਾ ਪਿਆ ਤੂੰ।
ਓਏ ਮੈਂ ਤਾਂ ਸਮਝਾਉਂਦੀ ਸੀ ਵੀ ਐ ਥੋੜੀ ਉਹ ਕਰ ਦਿੰਦੇ ਨੇ।
ਕੀ ਸਮਝਾਉਂਦਾ ਸੀ ਬਾਪੂ? ਦਾਰੂ ਪੀ ਕੇ ਸਮਝਾਉਂਦੇ ਹੁੰਦੇ ਨੇ, ਸਮਝਾਉਣ ਦਾ ਵੀ ਕੋਈ ਮਾੜਾ ਮੋਟਾ ਵੱਲ ਹੋਣਾ ਚਾਹੀਦਾ ਬੰਦੇ ਨੂੰ।
ਦਾਰੂ ਦਾ ਮੈਂ ਕਿਹੜੀ ਪੀਂਦਾ ਸੀ, ਦਾਰੂ ਦਾ ਉਹ ਬਸ ਤੂੰ ਬਹਾਨਾ ਬਣਾ ਲਿਆ ਉਹਨੇ।
ਬਾਪੂ ਬਹਾਨੇ ਦੀ ਗੱਲ ਨਹੀਂ ਹੁੰਦੀ, ਕੋਈ ਵੀ ਜਨਾਨੀ ਐ ਨਹੀਂ ਚਾਹੁੰਦੀ ਵੀ ਆਪਦਾ ਘਰ ਛੱਡ ਕੇ ਪੇਕੇ ਘਰੇ ਬੈਠੀ ਰਵੇ। ਜੇ ਮਾੜਾ ਮੋਟਾ ਤੂੰ ਵੀ ਸਹੀ ਬੋਲਦਾ ਨਾ ਉਹਨੂੰ, ਤਾਂ ਉਹਨੇ ਆਉਣਾ ਸੀਗਾ ਮੇਰੇ ਨਾਲ।
ਤੇ ਹੁਣ ਕੀ ਕਹਿੰਦੀ ਉਹ?
ਉਹ ਕਹਿੰਦੀ ਮੈਂ ਨਹੀਂ ਆਉਂਦੀ, ਪਰ ਉੱਠ ਕੇ ਬੈਠੀ ਆ। ਮੈਨੂੰ ਤਾਂ ਐ ਸੀ ਵੀ ਚੱਲ ਬਾਪੂ ਤੇ ਵੀਰਾ ਭੁੱਖੇ ਮਰਦੇ ਨੇ, ਆਪ ਪਕਾ ਕੇ ਰੋਟੀ ਰੁੱਖੀ ਮਿੱਸੀ ਖਾਂਦੇ ਹੋਣਗੇ, ਵੀ ਚੱਲ ਮੈਂ ਚਲੀ ਜਾਂਦੀ ਆ, ਕਮ ਤੋਂ ਕਮ ਰੋਟੀ ਤੇ ਰੱਜ ਕੇ ਖਾ ਲਓਗੇ।
ਹੋਰ ਤਾਂ ਹੀ ਤਾਂ ਭੂਆ ਨੂੰ ਭੇਜਿਆ ਸੀ, ਮੈਂ ਕਿਹਾ ਇੱਕ ਤਾਂ ਹਾੜੀ ਦਾ ਟਾਈਮ ਹੈ ਤੇ ਉਹ ਚੰਨੋ ਨੂੰ ਲੈ ਕੇ ਆ। ਮੈਂ ਕਿਹਾ ਉਹ ਫਿਰ ਲੈ ਕੇ ਮੈਨੂੰ ਲੱਗਦਾ ਦੋ ਤਿੰਨ ਦਿਨ ਉੱਥੇ ਹੀ।
ਸ਼ੁਕਰ ਕਰੋ ਭੂਆ ਦਾ ਜਿਹੜੀ ਮੈਨੂੰ ਲੈ ਆਈ ਵਿਚਾਰੀ, ਨਹੀਂ ਮੰਮੀ ਨੇ ਤਾਂ ਮੈਨੂੰ ਕਹਿਤਾ ਸੀ ਨਾ ਮੈਂ ਜਾਵਾਂ ਨਾ ਜਾਣ ਦਵਾਂ, ਵੀ ਇੱਥੇ ਹੀ ਰਹਿ।
ਹੋਰ ਚੱਲ ਚੰਗਾ ਫਿਰ ਚਾਹ ਚੂਹ ਬਣਾ।
ਬਣਾਉਣੀ ਆ ਬਾਪੂ। ਵੀਰਾ ਕਿੱਥੇ ਆ?
ਉਹ ਕੰਮ ਤੇ ਗਿਆ, ਆਉਣ ਵਾਲਾ ਹੈ।
ਚੱਲ ਠੀਕ ਹੈ ਬਾਪੂ, ਮੈਂ ਬਣਾਉਣੀ ਆ।
ਚਾਹ ਬਣਾ। ਆ ਰੋਡੇ ਲੱਗੇ ਨਾ ਹੋਰ ਭੈਣ ਦੇ ਆ ਕਿੱਥੋਂ ਬੈਠੇ ਬੈਲੀ ਆ ਹੁਣ ਗੱਟੇ ਭੈਣ ਦਾ ਕਿੱਥੋਂ ਇੰਨੀ ਕਣਕ ਦਾ ਘਰੇ ਨਹੀਂ ਹੁਣ ਮੇਰਾ ਜੀ ਖੁਸ਼ਦਾ ਭੈਣ ਦਾ ਛੱਡ ਕੇ ਆਉਣੀ ਪਊ ਬੈਲੀ ਹੈ ਨਾ ਕੀ ਹੈ ਭੈਣ ਦਾ ਡਰ ਲੱਗਦਾ ਉਹਨਾਂ ਤੋਂ।
ਤੇ ਕੀ ਤੋਂ ਡਰ ਲੱਗਦਾ ਤੈਨੂੰ?
ਉਹ ਤਾਈ ਕੁੰਡੇ ਵੈਲੀ ਵਰਗਿਆਂ ਤੋਂ।
ਕਿਉਂ ਆ ਗੱਟੇ ਦੇ ਭਰ ਰੱਖੇ ਨੇ?
ਉਹ ਤਾਈ ਸਿੱਟ ਕੇ ਆਉਣੇ ਆ ਉਹਦੇ, ਉਹ ਕਹਿੰਦੇ ਸਿੱਟ ਕੇ ਆ।
ਵੇ ਮੈਂ ਮਰ ਜਾ, ਇੰਨੀ ਕਣਕ ਕਿਉਂ ਸੁੱਟੀਆਂ ਨੇ? ਉਹਨਾਂ ਨੇ ਕੀ ਜ਼ੋਰ ਲੱਗਿਆ? ਉਹਨਾਂ ਨੇ ਕੀ ਖੇਤ 'ਚ ਜਾ ਕੇ ਹਲ ਵਾਹਿਆ?
ਉਹ ਤਾਈ ਸਾਲ ਭਰ ਇੱਕ ਪਰੇ ਖੜਾ ਸੁੱਟੂਗਾ, ਉਹਨਾਂ ਦਾ ਐ ਨਹੀਂ ਪਤਾ ਕਦੋਂ ਆ ਜਾਣਾ।
ਉਹ ਤੂੰ ਇੰਨਾ ਡਰਦਾ ਹੈ?
ਉਹ ਤਾਈ ਜਵਾਕ
ਉਹਨਾਂ ਤੋਂ ਮਲੰਗਾਂ ਤੋਂ ਕੀ ਡਰਨਾ ਹੈ? ਮੈਂ ਤਾਂ ਡਰਦੀ ਨਹੀਂ ਉਹਨਾਂ ਤੋਂ।
ਉਹ ਜਵਾਕ ਦੇ ਸੱਟ ਸੁੱਟ ਮਾਰਨਗੇ, ਮੈਂ ਆਖਿਆ ਚਲੋ ਹੋਇਆ ਪਰੇ ਉਹ ਉਹ ਨਿਬੜੂਗਾ।
ਜਵਾਕ ਦੇ ਸੱਟ ਐ ਕਿਵੇਂ ਮਾਰਨਗੇ ਸੱਟ?
ਹੋਰ ਉਹਨਾਂ ਮਲੰਗਾਂ ਦਾ ਕੀ ਹੈ, ਮਲੰਗ ਤੁਰੇ ਫਿਰਦੇ ਆ, ਉਹਨਾਂ ਦਾ ਐ ਨਹੀਂ ਪਤਾ ਕਦੋਂ ਡੱਕ ਕੇ ਆ ਜਾਣਾ।
ਐਂ ਤਾਂ ਹੁਣ ਪਤਾ ਹੀ ਆ, ਐਂ ਤਾਂ ਲੋਕਾਂ ਤੋਂ ਐ ਖੋ ਖੋ ਕੇ ਖਾਂਦੇ ਨੇ। ਉਹ ਬਣਾ ਦੇਣਗੇ ਅਸੀਂ ਪੱਚੀ ਕਿੱਲੋ ਦੱਬਲੇ ਮਾਈ, ਅਸੀਂ ਐਂ ਕਰ ਲਿਆ ਮਾਈ ਕਰ ਲਿਆ ਤੁਸੀਂ ਹੈਂ। ਐਂ ਤਾਂ ਡੱਬੇ ਨੂੰ ਡਰਾ ਕੇ ਤਾਂ ਹਰੇਕ ਹੀ ਦੱਬ ਲੈਂਦਾ ਭਰਾਵਾ।
ਹੋਰ ਹੁਣ ਹੁਣ ਫੇਰ ਉਹ ਕਹਿੰਦਾ ਕਹਿੰਦਾ ਧਰ ਕੇ ਆਈ, ਮੈਂ ਕਿਹਾ ਧਰ ਕੇ ਆਉਂਗਾ।
ਹਾਂ,
ਕਹਿੰਦਾ ਨਹੀਂ ਅਸੀਂ ਹੱਥ ਨੇ ਆਵਾਂਗੇ। ਮੈਂ ਕਿਹਾ ਚੱਲ ਪਹਿਲਾਂ ਹੱਥ ਤੋਂ ਪਹਿਲਾਂ ਪਹਿਲਾਂ ਧਰੇਗੀ।
ਵੇ ਕੀ ਧਰ ਕੇ ਆਉਣਾ ਸੀ, ਇੰਨੀ ਕਣਕ ਦੇ ਕੇ ਆਵੇਂਗਾ, ਉਹਨਾਂ ਦਾ ਕੀ ਜ਼ੋਰ ਲੱਗਿਆ, ਮੇਰਾ ਤਾਂ ਚਿੱਤ ਖੁਸ਼ੀ ਜਾਂਦਾ। ਚੱਲ ਚੰਗਾ, ਤੂੰ ਮੈਨੂੰ ਐਂ ਦੱਸ ਹੁਣ, ਤੂੰ ਤਾਂ ਡਰਦਾ ਹੀ ਵਾਲਾ, ਫਿਰ ਮੈਂ ਹੁਣ ਤੇਰਾ ਕੀ ਕਰ ਸਕਾਂ? ਉਹ ਇੱਕ ਅੰਗਰੇਜ਼ੋ ਗਈ ਹੋਈ ਹੈ, ਅੰਗਰੇਜ਼ੋ ਨਹੀਂ ਆਈ।
ਉਹ ਤਾਈ
ਜੇ ਉਹ ਆ ਗਈ ਫਿਰ ਉਹਨੂੰ ਪਤਾ ਲੱਗ ਗਿਆ, ਫਿਰ ਤੇਰਾ ਉਹਨਾਂ ਦੇ ਸਵਾਰ ਕੇ ਕਣਕ ਉਹ
ਚੱਲ ਤਾਈ ਫੇਰ ਆਪਾਂ ਆਪਾਂ ਜੇ ਮੋੜ ਲਿਆਵਾਂਗੇ ਫਿਰ ਹੋਰ ਕੀ ਆ।
ਮੋੜਦੇ ਤਾਂ ਉਹ ਕਿੱਥੋਂ ਨੇ ਵਾਧੂ, ਫਿਰ ਸਾਨੂੰ ਲੜੂ, ਫਿਰ ਮੈਂ ਵੀ ਸਾਡੇ ਮੁੰਡਿਆਂ ਤੋਂ ਡਰ ਜੇ ਨਹੀਂ ਆ ਭਾਈ, ਐ ਕਹਿ ਦੇਣਗੇ ਮਾਂ ਤੂੰ ਵਾਧੂ ਪੰਗੇ ਲੈਂਦੀ ਫਿਰਦੀ ਐ ਉਹਨਾਂ ਨਾਲ।
ਪਰ
ਤੂੰ ਕੀ ਕਹਿੰਦਾ, ਇਹੋ ਜਿਹੇ ਬੰਦਿਆਂ ਤੋਂ ਕੀ ਲੈਣਾ, ਪਾਸਾ ਵੱਟੇ ਹੀ ਚੰਗਾ ਹੁੰਦਾ ਹੈ।
ਹੋਰ ਤਾਈ ਹੋਰ ਤਾਈ ਉਹਦੇ ਦੇਖ ਲਾ ਮੇਰਾ ਗਲਾਵਾ ਫੜ ਲਿਆ ਬੁਰਾ ਹਾਲ, ਕਹਿੰਦੇ ਤੂੰ ਜੇ ਨਾ ਉਹ ਕਰਕੇ ਆਇਆ ਫੇਰ।
ਹੋਰ ਉਹ ਤਾਂ ਮੈਂ ਨਾ ਆਉਂਦੀ ਤਾਂ ਫਿਰ ਤੈਨੂੰ ਕੁੱਖਦੇ ਉਹ।
ਹੋਰ
ਚੱਲ ਮੈਂ ਕਹਿੰਦੀ ਸੀ, ਮੈਂ ਤਾਂ ਐਂ ਲੰਘੀ ਜਾਂਦੀ ਸੀਗੀ, ਮੈਂ ਤਾਂ ਐ ਕਹਿੰਦੀ ਸੀਗੀ, ਮੈਂ ਕਿਹਾ ਵੀ ਤੁਸੀਂ ਚਾਹ ਪਾਣੀ ਭਾਈ ਜੇ ਰੋਟੀ ਟੁੱਕ ਦੀ ਤੈਨੂੰ ਲੋੜ ਹੁੰਦੀ ਹੈ, ਖੇਤ ਬੰਨੇ ਜਾਂ ਮੈਂ ਪਕਾ ਜਾ ਕਰੂੰਗੀ ਜਾਂ ਬਹੂ ਆ ਜਾ ਕਰੂਗੀ, ਅਸੀਂ ਪਕਾ ਜਾ ਕਰਾਂਗੇ।
ਤਾਈ ਉਹ ਆ ਗਈ ਚੰਨੋ।
ਆ ਗਈ ਤੇ ਉਹ ਆਪ ਨਹੀਂ ਆਈ?
ਹਾਂ, ਉਹ ਭੂਆ ਛੱਡ ਕੇ ਭੂਆ ਨੂੰ ਕੋਈ ਕੰਮ ਹੋ ਗਿਆ ਫਿਰ ਚੰਨੋ ਬੱਸ ਤੇ ਚੜਾਤੀ।
ਅੱਛਾ ਅੱਛਾ,
ਹਾਂ
ਚੱਲ ਮਿਲਦੀ ਆ ਫਿਰ ਮੈਂ ਕੁੜੀ ਨੂੰ।
ਹਾਂ ਹਾਂ, ਚਾਹ ਚੂਹ ਪੀ ਲਾ।
ਚੱਲ ਚੰਗਾ ਹੋ ਗਿਆ। ਉਹ ਆਪ ਨਹੀਂ ਆਈ, ਕੀ ਕਹਿੰਦੀ?
ਆਪ ਤਾਂ ਆਈ ਨਹੀਂ, ਪਤਾ ਨਹੀਂ ਚੱਲ ਨਹੀਂ ਆਉਣਾ ਨਾ ਆਵੇ।
ਚਲ ਆਪ ਉਹਨੇ ਕੀ ਆਉਣਾ, ਪਤਾ ਹੀ ਆ, ਉਹ ਤਾਂ ਉਹਦੀ ਸ਼ਕਲ ਹੀ ਦੱਸਦੀ ਹੈ। ਕੁੜੇ ਕੀ ਕਰੀ ਜਾਂਦੀ ਹੈ ਚੰਨੋ?
ਆ ਜਾ ਬੇਬੇ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਦੋਂ ਆਈ ਸੀ?
ਮੈਂ ਤਾਂ ਬੇਬੇ ਅੱਜ ਹੀ ਆਈ ਸੀ। ਆ ਲੈ ਪੀੜੀ ਲੈ ਲੈ,
ਅੱਛਾ, ਨਾ ਨਾ ਕੋਈ ਨਾ, ਕੋਈ ਨਾ, ਕੋਈ ਨਾ, ਬੈਠ ਬਸ ਬਸ।
ਬਹਿ ਜਾ ਬੇਬੇ।
ਤੇ ਹੋਰ ਦੱਸ, ਖੈਰ ਸੁੱਖਾ ਸਾਰੇ?
ਬਸ ਬੇਬੇ ਤੈਨੂੰ ਪਤਾ ਹੀ ਹੈ ਖੈਰ ਸੁੱਖ ਦਾ ਤਾਂ। ਤੂੰ ਕਿਹੜਾ
ਤੇ ਤੇਰੇ ਭੂਆ ਨਹੀਂ ਆਈ ਤੈਨੂੰ ਛੱਡਣ?
ਭੂਆ ਦਾ ਬੇਬੇ ਟਾਈਮ ਨਹੀਂ ਸੀਗਾ, ਉਹ ਤੂੜੀ ਬਣਾਉਂਦੇ ਪਏ ਸੀਗੇ, ਤਾਂ ਕਰਕੇ ਫਿਰ ਉਹਨੇ ਮੈਨੂੰ ਕੱਲੀ ਨਹੀਂ ਬੱਸ ਚੜਾਤਾ।
ਅੱਛਾ ਅੱਛਾ ਅੱਛਾ, ਆਹੋ ਚੱਲ ਕੱਲੀ ਤਾਂ ਸਿੱਧੀ ਸਿੱਧੀਆਂ ਬੱਸਾਂ ਆਉਂਦੀਆਂ ਨੇ, ਕੱਲੀ ਨੂੰ ਤਾਂ ਚੱਲ ਕੀ ਐ ਤਾਂ।
ਲੈ ਬਹਿ ਜਾ ਬੇਬੇ।
ਤੇ ਗੈਸ ਤੇ ਬਣਾ ਲੈਂਦੀ ਚਾਹ।
ਬੇਬੇ ਗੈਸ ਮੁੱਕਿਆ ਪਿਆ, ਤਾਂ ਹੀ ਚੁੱਲ੍ਹੇ ਤੇ ਟੱਕਰਾਂ ਮਾਰਨ ਲੱਗੀ ਸੀ।
ਅੱਛਾ, ਹੋਰ ਭਾਈ ਚੁੱਲ੍ਹੇ ਤੇ ਵੀ ਇੱਕ ਧੁੱਪ ਆਈ ਪਈ ਹੈ ਨਾ, ਔਖਾ ਜਿਹਾ ਹੋ ਜਾਂਦਾ। ਤੇ ਹੋਰ ਸਾਰੇ ਖੈਰ ਸੁੱਖ? ਤੇਰੀ ਮਾਂ ਨਹੀਂ ਆਈ ਕੁੜੀ?
ਬੇਬੇ ਕੀ ਦੱਸਾਂ, ਨਾ ਤਾਂ ਮੇਰਾ ਪਿਓ ਘੱਟ ਆ, ਨਾ ਮੇਰੀ ਮਾਂ ਘੱਟ ਆ।
ਹਾਂ ਹਾਂ
ਚੱਲ ਜੇ ਮੇਰਾ ਪਿਓ ਦਾਰੂ ਪੀਂਦਾ ਵੀ ਤੂੰ ਤਾਂ ਆਪਦਾ ਘਰ ਸਾਂਭ ਲਾ ਕੇ।
ਹਾਂ, ਹੋਰ ਕੁੜੀ ਉਹਨੇ ਤਾਂ ਦੂਜੀ ਵਾਰ ਹੁਆ ਪੱਕਿਆ ਤੇ ਰੋਟੀ ਟੁੱਕ ਵਿਚਾਰੇ ਭੁੱਖੇ ਤੇ ਹੈ ਆਪ ਹੀ ਆ ਕਣਕਾਂ ਦੀ ਵਾਢੀ ਚ। ਮੈਂ ਕਹਿ ਕੇ ਵੀ ਗਈ ਸੀ ਇੱਕ ਦੋ ਵਾਰੀ ਵੀ ਭਾਈ ਉਧਰ ਪਕਾ ਦਿਆ ਕਰਾਂਗੀ, ਪਰ ਚਲ ਉਹਨਾਂ ਨੂੰ ਆਪਦੀ ਮਰਜ਼ੀ ਉਹ ਤਾਂ ਹਨਾ, ਸਾਡੇ ਤਾਂ ਕਹੇ ਨਹੀਂ ਹੁੰਦਾ ਵੀ ਪਕਾ ਦਾਂਗੇ।
ਇਹ ਤਾਂ ਗੱਲ ਹੈਗੀ, ਪਰ ਬੇਬੇ ਤੁਸੀਂ ਵੀ ਕਿੰਨੇ ਕੁ ਦਿਨ ਖਵਾ ਦੋਗੇ ਪਕਾ ਕੇ, ਫਿਰ ਵੀ ਆਖਰ ਨੂੰ ਆਪਦਾ ਘਰ ਹੀ ਕੰਮ ਆਉਂਦਾ, ਤੈਨੂੰ ਪਤਾ ਹੀ ਅੱਜ ਕੱਲ।
ਇਹ ਤਾਂ ਗੱਲ ਠੀਕ, ਹਾਂ ਇਹ ਤਾਂ ਗੱਲ ਠੀਕ ਹੈ। ਚੱਲ ਤੈਨੂੰ ਤੋਰ ਦਿੰਦੀ, ਤੂੰ ਆ ਜਾਂਦੀ ਓਦੇ ਦੀ।
ਮੈਨੂੰ ਕਿੱਥੇ ਤੋਰਦੀ ਸੀ ਉਹ ਤਾਂ, ਸ਼ੁਕਰ ਕਰ ਭੂਆ ਵਗ ਗਈ। ਭੂਆ ਨੇ ਕਹਿਤਾ ਵੀ ਭਾਈ ਜੇ ਤੂੰ ਨਹੀਂ ਜਾਣਾ ਤਾਂ ਕੁੜੀ ਨੂੰ ਤਾਂ ਤੋਰ ਦੇ, ਉਹਨਾਂ ਦਾ ਰੋਟੀ ਪਾਣੀ ਦਾ ਔਖਾ ਹੋ ਰਿਹਾ, ਤਾਂ ਕਰਕੇ ਧੱਕੇ ਨਾਲ ਲੈ ਕੇ ਆਈ ਹੈ ਭੂਆ।
ਹੋਰ ਚੱਲ ਚੰਗਾ ਹੋ ਗਿਆ ਤੂੰ ਆਈ ਨਹੀਂ। ਤੇਰੀ ਮਾਂ ਤਾਂ ਭੈਣੇ ਉਹੀ ਗੱਲ ਬਾਹਲੀ ਭੈੜੀ ਐ, ਮੇਰੇ ਨਾਲ ਤਾਂ ਜਮੀ ਬਸ ਸਾਡੇ ਹੀ ਲਾ ਰੱਖਿਆ ਜਿੱਦੇ ਦੀ ਆਈ ਐ, ਇੰਨੀ ਭੈੜੀ ਪਤਾ ਨਹੀਂ ਕਿਉਂ। ਤੂੰ ਤਾਂ ਪੁੱਤ ਸਿਆਣਾ, ਹੈ। ਤੂੰ ਤਾਂ ਹੁਣ ਵਾਲੀਆਂ ਕੁੜੀਆਂ ਚੋਂ ਹੈ ਹੀ ਨਹੀਂ, ਤੂੰ ਤਾਂ ਸਿਆਣੀ ਹੈ।
ਮੇਰਾ ਸਿਆਣਪਨ ਕੀ ਕਰੂ ਬੇਬੇ, ਕੀ ਕਰੂਗਾ?
ਹਾਂ ਚੱਲ ਪੁੱਤ, ਇਹਨਾਂ ਦੀ ਰੋਟੀ ਟੁੱਕ ਪੱਕਦਾ ਹੋ ਜਾਊਗਾ। ਹੈ ਤੂੰ ਤਾਂ
ਬੇਬੇ ਮੈਨੂੰ ਇੱਕ ਗੱਲ ਦੱਸ, ਉਹ ਤਾਂ ਤੇਰੀ ਗੱਲ ਸਹੀ ਆ ਨਾ, ਮੇਰੀ ਮਾਂ ਨੂੰ ਐਂ ਤਾਂ ਹੋਣਾ ਚਾਹੀਦਾ ਵੀ ਜਵਾਨ ਕੁੜੀ ਆ ਹੈ ਵੀ ਮੈਂ ਘਰੇ ਆ ਜਾ, ਕਿਹੜਾ ਸਮਝਾਵੇ ਹੁਣ?
ਹਾਂ। ਆ ਜਾ।
ਜੇ ਮੈਂ ਸਮਝਾਉਣੀ ਆ, ਮੈਂ ਤਾਂ ਸੋਹਣੀ ਨਹੀਂ ਲੱਗਦੀ ਕਹਿੰਦੀ।
ਹਾਂ ਕਹਿੰਦੇ ਕਿੱਥੇ ਲੱਗਦੇ ਨਾ ਭਾਈ, ਤੇਰੀ ਮਾਂ ਕਿਹੜਾ ਆਖੇ ਲੱਗਣ ਵਾਲੀ ਆ, ਉਹ ਤਾਂ ਆਪਦੀ ਮਰਜ਼ੀ ਕਰਦੀ ਹੈ ਜਿਵੇਂ ਉਹਦੀ ਮਰਜ਼ੀ ਹੋਊਗੀ।
ਉਹੀ ਤਾਂ ਗੱਲ ਆ।
ਚੱਲ ਕੋਈ ਨਾ, ਕਰ ਲਾ ਚਾਹ ਫਿਰ ਘੁੱਟ, ਮੈਂ ਜਾਨੀ ਆ। ਮੈਂ ਤਾਂ ਉੱਧਰ ਗੇੜਾ ਮਾਰਨ ਆਈ ਸੀਗੀ, ਉਹਨਾਂ ਦੇ ਜਾਂਦੀ ਸੀਗੀ,
ਬੇਬੇ ਚਾਹ ਦੀ ਘੁੱਟ ਪੀ ਜਾਂਦੀ, ਮੈਂ ਬਣਾਉਣ ਲੱਗੀ ਸੀ।
ਭਾਗ ਕੇ ਜਾਂਦੀ ਸੀ। ਮੈਨੂੰ ਐ ਸੀ, ਮੈਂ ਕਿਹਾ ਚੱਲ ਉਹਨਾਂ ਦੇ ਪਤਾ ਸੁਤਾ ਲੈ ਲਾ, ਇੱਕ ਤਾਂ ਨਾ ਉਹ ਬੈਲੀ ਜੇ ਤੁਰੇ ਫਿਰਦੇ ਨੇ, ਫਿਰ ਮੈਨੂੰ ਮਾੜਾ ਮੋਟਾ ਘਰਾਂ 'ਚ ਗੇੜਾ ਮਾਰਨਾ ਪੈਂਦਾ, ਥੋੜੇ ਜਿਹੇ ਮੈਥੋਂ ਡਰਦੇ ਨੇ।
ਅੱਛਾ ਕਿੱਧਰ ਬੈਠੀ?
ਆਹ ਦੇਖ, ਆ ਤੇਰੇ ਪਿਓ ਤੋਂ ਕਣਕ ਨਹੀਂ ਹੈਗਾ, ਛੇ ਗੱਟੇ ਤਾਂ ਧਰੀ ਜਾਂਦਾ ਤੇਰਾ ਪਿਓ ਗੱਡੀ 'ਚ।
ਅੱਛਾ
ਹੋਰ ਤੂੰ ਤਾਂ ਪੁੱਤ ਉਹਨਾਂ ਦੇ ਮੂੰਹ ਹੀ ਨਾ ਲੱਗਿਆ ਕਰ ਆਪਦਾ, ਜਦੋਂ ਆਉਂਦੇ ਨੇ ਘਰੇ ਕਿ ਨਾ ਅੰਦਰ ਹੀ ਵੜ ਜਾ ਕਰ। ਇਹ ਜਾਂਦਾ ਕੀ ਹੈ, ਵਾਧੂ ਲੜਾਈ ਹੋਊਗੀ ਫਿਰ।
ਲੈ ਮੈਨੂੰ ਤਾਂ ਕੀ ਲੋੜ ਆ ਉਹਨਾਂ ਦੇ ਮੂੰਹ ਲੱਗਣ ਦੀ। ਚਲ ਮੈਂ ਚਾਹ ਧਰਾਂ। ਆਏ।
ਆਹ ਤੀਜੇ ਦਿਨ ਨੇਰੀ ਚੱਕ ਲਿਆਉਂਦਾ ਰੱਬ ਤਾਂ, ਸਾਰੀਆਂ ਚੀਜ਼ਾਂ ਨਾ ਸੱਚੀ ਗਰਦਨਾਂ ਭਰ ਗਈਆਂ। ਸ਼ੀਸ਼ੇ ਤੇ ਵੀ ਮਣ ਮਣ ਘੱਟਾ ਚੜਿਆ ਪਿਆ ਗਾ। ਸਾਫ਼ ਕਰਾਂ ਇਹਨੂੰ ਮੈਂ।
ਕੁੜੀ ਨਸੀਬੋ ਘਰੇ
ਹਾਂ, ਆ ਜਾ ਆ ਜਾ ਤਾਈ, ਕਰੀਆਂ।
ਕੱਲ ਮੈਂ ਆਈ ਸੀਗੀ, ਕੱਲ ਤੂੰ ਮੈਨੂੰ ਮਿਲ ਗਈ ਨਹੀਂ।
ਚੱਲ, ਮੱਥਾ ਟੇਕਦੀ ਆ ਤਾਈ ਪਹਿਲਾਂ ਤਾਂ।
ਜਿਉਂਦੀ ਰਹਿ ਪੁੱਤ, ਵੱਡੀ ਸਾਰੀ ਉਮਰ ਹੋਵੇ।
ਮੈਂ ਤਾਂ ਤਾਈ ਮਿਲਣ ਗਈ ਹੋਈ ਸੀ ਆਪਦੇ ਪੇਕੇ, ਤਾਂ ਨਹੀਂ ਫਿਰ ਮੈਂ ਹੋਣੀ ਘਰੇ।
ਅੱਛਾ ਹਾਂ, ਮੈਂ ਪਰਸੋਂ ਗੇੜਾ ਮਾਰਿਆ, ਨਾਲੇ ਉਹ ਫਿਰਦੇ ਸੀ ਇੱਥੇ ਬਾਹਰ ਜੇ ਚ ਸੋਡੇ ਭਾਈ, ਮੈਂ ਕਿਹਾ ਲੈ ਬਿੜਕ ਲੈ ਲਾ।
ਫਿਰ ਫਿਰਦੇ ਸੀ ਤਾਈ ਸਾਡੇ ਬਾਹਰ।
ਹੋਰ ਬਾਹਰ ਚ ਫਿਰਦੇ ਸੀ। ਨਾਲੇ ਪੁੱਤ ਮੈਂ ਤੈਨੂੰ ਕਹਿੰਨੀ ਆ ਵੀ ਦੁਪਹਿਰ ਹੈ ਦੇਖ ਹੁਣ, ਤੇ ਤੂੰ ਬਾਹਰ ਡਾ ਕੇ ਰੱਖਿਆ ਕਰ। ਇਹਨਾਂ ਦਾ ਕੰਜਰਾਂ ਦਾ ਤਾਂ ਪਤਾ ਨਹੀਂ, ਇਹ ਤਾਂ ਸੂਈ ਕੁੱਤੀ ਵਾਂਗੂ ਭੱਜੇ ਫਿਰਦੇ ਰਹਿੰਦੇ ਨੇ ਸਾਰਾ ਦਿਨ, ਨਾ ਬੇਲਾ ਦੇਖਣ, ਨਾ ਕਬੇਲਾ ਦੇਖਣ, ਨਾ ਕੋਈ ਹਨੇਰਾ ਦੇਖਣ।
ਗੱਲ ਤਾਂ ਤੇਰੀ ਪੱਕੀ ਹੈ ਤਾਈ, ਮੈਂ ਤਾਂ ਨਾ ਕੰਮ ਧੰਦੇ ਚ ਭੁੱਲ ਜਾਣੀ ਆ। ਤੈਨੂੰ ਪਤਾ ਹਨੇਰੀ ਜੀ ਰੋਜ਼ ਆ ਜਾਂਦੀ ਹੈ ਚੜ ਕੇ। ਪਹਿਲਾਂ ਤਾਂ ਮੈਂ ਸਾਰਾ ਗਰਦਾ ਗੁਰਦਾ ਬਾਹਰੋਂ ਝਾੜਿਆ ਆ, ਹੁਣ ਮੈਂ ਅੰਦਰ ਸਾਰਾ ਸਮਾਨ ਜਾ ਝਾੜਨ ਲੱਗ ਗਈ। ਮੇਰੇ ਤਾਂ ਚੇਤਾ ਹੀ ਭੁੱਲ ਗਿਆ ਵੀ ਮੈਂ ਗੇਟ ਨਹੀਂ ਬੰਦ ਕੀਤਾ ਲੈ ਸਾਡਾ।
ਹੋਰ ਇਹ ਤਾਂ ਯਾਦ ਕਰਕੇ ਡਾਲਿਆ ਕਰ ਪੁੱਤ। ਹੋਰ ਦੱਸ, ਤੇਰੇ ਪੇਕੀ ਖੈਰ ਸੁੱਖ ਸੀਗੀ?
ਚੱਲ ਕੋਈ ਬਸ ਤਾਈ ਵਧੀਆ ਸੀ। ਮੈਨੂੰ ਤਾਂ ਗਈ ਨੂੰ ਸੱਚੀ ਬਲਾਈ ਟਾਈਮ ਹੋ ਗਿਆ ਸੀ। ਮੇਰੇ ਤਾਂ ਨਾ ਜੀ ਜਿਹਾ ਉੱਠਿਆ ਪਿਆ ਸੀ, ਅਧਰੇਵਾਂ ਜਿਹਾ ਹੋ ਰਿਹਾ ਸੀ ਮੈਨੂੰ ਤੇ ਬਸ।
ਹਾਂ ਚੱਲ ਚੰਗਾ, ਮਿਲ ਆਈ ਜਾ ਕੇ, ਖੈਰ ਸੁੱਖ ਦਾ ਪਤਾ ਲੱਗ ਜਾਂਦਾ। ਹੁਣ ਨਾ ਤਾਂ ਤੇਰੇ ਭਰਾ ਤੋਂ ਆਇਆ ਗਿਆ, ਨਾ ਤੇਰੇ ਪਿਓ ਤੋਂ ਆਇਆ ਗਿਆ, ਉਹਨਾਂ ਤੋਂ ਵੀ ਨੀ ਗੇੜਾ ਵੱਜਿਆ ਵਿਚਾਰਿਆਂ ਤੋਂ, ਹੈਨਾ।
ਹਾਂ
ਉਹ ਆਪਦੇ ਕੰਮ ਧੰਦੇ 'ਚ, ਬਾਕੀ ਸਿਰੇ ਇਹ ਵੀ ਦਿਹਾੜੀ ਦੱਪਾ ਜਾਂਦਾ, ਇਹ ਤੋਂ ਇਹਨੂੰ ਵੀ ਨੀ ਟਾਈਮ ਲੱਗਦਾ ਹੈਨਾ, ਤੇ ਇਸ ਕਰਕੇ ਸੋਥੋਂ ਜਾਏ ਨਹੀਂ ਜਾਂਦਾ। ਆਪਦਾ ਕੰਮ ਹੋਵੇ ਪੁੱਤ ਅਗਲਾ ਛੱਡ ਕੇ ਵਗ ਜਾਂਦਾ, ਬਗਾਨਾ ਕਿਹੜਾ ਕੋਈ ਕੰਮ ਛੱਡਣ ਦਿੰਦਾ ਹੈ।
ਹਾਂ ਤਾਈ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਬੰਦਾ ਬਗਾਨੇ ਬਸ ਪੈ ਜਾਂਦਾ, ਤਾਂ ਹੀ ਤਾਂ ਰਹੇ ਨਹੀਂ।
ਹਾਂ
ਨਹੀਂ ਜੀ ਤਾਂ ਕਰਦਾ ਸੀ ਵੀ ਚਾਰ ਦਿਨ ਲਾ ਜਾਈਏ, ਫਿਰ ਮੈਨੂੰ ਐ ਹੋ ਗਿਆ ਜੇ ਮੈਂ ਰਹੂੰਗੀ ਤਾਂ ਭਾਗ ਸਿੰਘ ਨੂੰ ਰੋਟੀ ਦਾ ਔਖਾ ਹੋ ਜਾਊਗਾ।
ਲਾ ਜਾਂਦੇ ਨੇ। ਹਾਂ
ਕੰਮ ਛੱਡੇ ਬਿਨਾਂ ਤੁਹਾਨੂੰ ਪਤਾ ਇਹਨਾਂ ਨੂੰ ਸਰਦਾ ਨਹੀਂ ਹੈਗਾ। ਉਹੀ ਕਮਾਉਣੇ ਆ, ਉਹੀ ਖਾਣੇ ਆ।
ਇਹ ਤਾਂ ਹੈ ਹੀ ਪੁੱਤ, ਚੱਲ ਕੋਈ ਨਾ, ਕਮਾ ਕੇ ਤਾਂ ਖਾਂਦੇ ਹੋ, ਕਿਸੇ ਉਹਨਾਂ ਵਾਂਗੂ ਤਾਂ ਨਹੀਂ ਐ ਹਲ ਹਲ ਕਰਦੇ ਫਿਰਦੇ। ਤੇ ਨਾਲੇ ਮੇਰੀ ਗੱਲ ਸੁਣ, ਤੇ ਭਾਗ ਸੇ ਨੂੰ ਨਾ ਕਿਤੇ ਉਹਨਾਂ ਨਾਲ ਰਲਣ ਦੇ ਦੀ। ਭਾਗੂ ਤਾਂ ਵਿਚਾਰਾ ਸਿੱਧਾ ਸਾਦਾ ਹੈ, ਉਹਨੂੰ ਇੰਨਾ ਚੜੇ ਲੱਥੀ ਦੀ ਹੈ ਹੀ ਨਹੀਂ। ਇਹ ਬੰਦੇ ਖਰਾਬ ਨੇ ਜਿਹੜੇ ਗੇੜੇ ਮਾਰਦੇ ਫਿਰਦੇ ਨੇ, ਮੈਨੂੰ ਇਹਨਾਂ ਦੀ ਨੀਤ ਚੰਗੀ ਨਹੀਂ ਲੱਗਦੀ। ਹੈਂ
ਨਾ ਤਾਈ, ਉਹ ਤਾਂ ਮੈਨੂੰ ਆਪ ਹੀ ਕਹਿ ਦਿੰਦੇ ਨੇ ਵੀ ਐਵੇਂ ਇਹਨਾਂ ਲੋਕਾਂ ਨੂੰ ਬਾਹਲਾ ਮੂੰਹ ਨਾ ਲਾਇਆ ਕਰ, ਨਾਲੇ ਉਹਨਾਂ ਦੀ ਤਾਂ ਅੱਖ ਹੀ ਨਹੀਂ ਚੰਗੀ ਹੈਗੀ ਤਾਈ, ਉਹਨਾਂ ਦੀ ਤਾਂ ਅੱਖ ਹੀ ਖਰਾਬ ਆ। ਉਹ ਤਾਂ ਮੈਂ ਅੱਜ ਵੀ ਪਤਾ ਨਹੀਂ ਗੇਟ ਕਿਵੇਂ ਭੁੱਲ ਗਈ। ਮੈਨੂੰ ਤਾਂ ਆਪ ਹੀ ਸੱਚੀ ਬਾਹਲਾ ਡਰ ਲੱਗਦਾ ਉਹਨਾਂ ਤੋਂ। ਉਹ ਤਾਂ ਨਾ ਫਿਰ ਬਾਹਰ ਖੜਕਾ ਕੇ ਆਉਣ, ਇੱਥੇ ਆ ਖੜਦੇ ਨੇ ਸਿੱਧੇ।
ਹੋਰ ਉਹਨਾਂ ਨੂੰ ਕਿਹੜਾ ਡਰ ਹੈ ਕਿਸੇ ਦਾ? ਉਹਨਾਂ ਨੂੰ ਪਤਾ ਵੀ ਸਾਨੂੰ ਤਾਂ ਕੋਈ ਰੋਕਦਾ ਹੀ ਨਹੀਂ ਹੈ, ਵੀ ਕੋਈ ਰੋਕਣ ਵਾਲਾ ਕੋਈ ਸਾਨੂੰ ਤਾਂ ਜੰਮੇ ਹੀ ਨਹੀਂ, ਉਹਦਾ ਉਹ ਬਣੇ ਫਿਰਦੇ ਨੇ। ਕੋਈ ਭਾਈ ਮਾੜਾ ਮੋਟਾ ਵਿੱਚੋਂ ਸਿਆ ਅਗਲਾ ਤਾਂ ਕਹਿੰਦਾ ਅਸੀਂ ਤਾਂ ਕਬੀਲਦਾਰ ਬੰਦੇ ਆ, ਵੀ ਇਹਨਾਂ ਦਾ ਕੀ ਹੈ, ਲੰਡੇ ਚਿੜੇ ਨੇ ਇਹ ਤਾਂ, ਅਤੇ ਲੰਡਾ ਚਿੜਾ ਪਹਾੜਾਂ ਦਾ ਸਾਥੀ, ਇਹ ਤਾਂ ਐਂ ਤੁਰੇ ਫਿਰਦੇ ਰਹਿੰਦੇ ਨੇ।
ਹੋਰ ਤਾਈ
ਅਗਲਾ ਡਰਦਾ ਕੋਈ ਉਹ ਨਹੀਂ ਕਰਦਾ। ਲੈ ਪੁੱਤ ਪਾਣੀ ਦੀ ਘੁੱਟ ਪਿਆ ਮੈਨੂੰ, ਬਲਾਈ ਤੇਜ਼ ਹੀ ਲੱਗੀ ਪਈ ਹੈ।
ਲਿਆਉਣੀ ਆ ਤਾਈ।
ਤੇ ਮੈਂ ਆਖਿਆ ਚੱਲ ਆ ਤਾਂ ਮੈਂ ਤਾਂ ਇੱਕ ਮੇਰੀ ਆਦਤ ਆ, ਮੈਥੋਂ ਦੁਪਹਿਰੇ ਵੀ ਨਹੀਂ ਟਿਕਿਆ ਜਾਂਦਾ। ਪਈ ਸੀ ਬਿੰਦ ਝੱਟ, ਫਿਰ ਮੈਂ ਕਿਹਾ ਚੱਲ ਗੇੜੇ ਹੀ ਮਾਰਿਆ ਵਾਂ।
ਚਲ ਵਧੀਆ ਤਾਈ, ਗੇੜਾ ਮਾਰ ਲਿਆ। ਮੈਂ ਵੀ ਕੱਲੀ ਸੀ ਅੱਜ ਘਰੇ, ਹੁਣੇ ਕੰਮ ਜਾਂ ਨਿਬੇੜਿਆ ਸੀ। ਇਹੋ ਜਿਹੇ ਬੰਦਿਆਂ ਨੂੰ ਰੋਕਣ ਨੂੰ ਤਾਂ ਕੀ ਆ ਤਾਈ, ਕਿਹੜਾ ਕੋਈ ਕਿਸੇ ਤੋਂ ਡਰਦਾ ਹੁੰਦਾਗਾ। ਬਸ ਇਹ ਆ ਵੀ ਜੇ ਗੰਦ 'ਚ ਇੱਟ ਮਾਰਾਂਗੇ ਤਾਂ ਆਪਦੇ ਛਿੱਟੇ ਪੈਣਗੇ।
ਇਹ ਤਾਂ ਹੈ ਹੀ, ਤਾਂਹੀਓ ਨਹੀਂ ਕੋਈ ਬੋਲਦਾ, ਇਹ ਤਾਂ ਮੈਂ ਆ ਬਸ, ਮੇਰੇ ਕਰਕੇ ਉਹ ਥੋੜਾ ਜਿਹਾ ਚਿਪ ਜਾਂਦੇ ਨੇ ਮੈਥੋਂ।
ਹਾਂ ਚੱਲ ਤਾਈ, ਸਿਆਣਾ ਬੰਦਾ ਤਾਂ ਕਹਿ ਦਿੰਦਾ, ਹੁਣ ਮੇਰੇ ਵਰਗੀ ਤਾਂ ਇਹੋ ਜਿਹੇ ਮੁਸ਼ਟੰਡਿਆਂ ਨੂੰ ਜੇ ਕੁਛ ਕਹਦੇ ਨਹੀਂ ਪਤਾ ਖੋਬ 'ਚ ਕੀ ਕਰ ਦੇਣਾ।
ਕਰ ਜਾਣਾ ਕਰਦੀ ਇਹਨਾਂ ਦਾ ਕੋਈ ਬੰਨ ਸੁੱਭ ਪੁਲਿਸ ਪਲਸ ਵਾਲੇ ਮੈਂ ਨਾ ਬਸ ਚਾਹ ਤਾਂ ਕਿੱਥੇ ਪੁੱਤ, ਦੁਪਹਿਰੇ ਦੁਪਹਿਰੇ ਜਾਨੀ ਆ ਮੈਂ ਤਾਂ।
ਚੱਲ ਤਾਈ, ਮੈਂ ਘੁੱਟ ਚਾਹ ਬਣਾਵਾਂ ਤੇਰੇ ਵਾਸਤੇ?
ਮੈਂ ਕਿਹਾ ਚੱਲ ਗੇੜਾ ਮਾਰ ਜਾ। ਮੈਂ ਕੱਲ ਆਈ ਸੀ ਮੈਂ, ਤੂੰ ਮੈਨੂੰ ਦਿਸੀ ਨਹੀਂ, ਮੈਂ ਪਤਾ ਨਹੀਂ ਕਿਤੇ ਉਰਾਂ ਪਰਾਂ ਗਈ ਐ। ਚੱਲ ਮਿਲਿਆ ਚੰਗਾ ਹੋ ਗਿਆ।
ਚੱਲ ਤਾਈ, ਮੈਂ ਨਾਲ ਹੀ ਚੱਲਦੀ, ਉੱਥੇ ਇੱਕ ਗੇਟ ਬੰਦ ਹੀ ਕਰਿਆ ਵਾਂ, ਫੇਰ ਭੁੱਲ ਜੂ ਮੈਂ ਕੰਮ ਧੰਦੇ 'ਚ।
ਹੋਰ ਕਰਿਆ ਪੁੱਤ ਆਇਆ ਕੇ ਹਾਂ।
ਐਨੇ ਦਿਨ ਹੋ ਗਏ ਭਾਬੀ ਨੂੰ ਵੀ ਮਿਲਿਆ। ਭਾਬੀ ਕਹੂਗੀ ਚੰਨੋ ਪਤਾ ਨਹੀਂ ਕਿੱਥੇ ਰਹਿ ਗਈ।
ਹੁਣ ਮੈਂ ਮਰ ਜਾ, ਹਲੇ ਹੁਣ ਤਾਂ ਮੈਂ ਗੇਟ ਬੰਦ ਕਰਕੇ ਆਈ ਆ ਤਾਈ ਗਈ ਤੋਂ, ਆ ਫੇਰ ਕੌਣ ਆ ਗਿਆ? ਮੈਨੂੰ ਤਾਂ ਲੱਗਦਾ ਉਹੀ ਮਸਟੰਡੇ ਜੇ ਨਾ ਹੋਣ। ਚੱਲ ਦੇਖਾਂ ਤਾਂ ਸਹੀ ਭਲਾ, ਬਾਰੀ ਵਿੱਚ ਦੀ ਦੇਖਦੀ ਆ, ਜੇ ਉਹ ਹੋਈ ਮੈਂ ਗੇਟ ਹੀ ਨਹੀਂ ਖੋਲਦੀ ਅੱਜ। ਦੇਖਾਂ ਭਲਾ ਕੌਣ ਹੈ। ਹਾਏ ਹਾਏ, ਮੈਂ ਮਰ ਜਾ, ਚੰਨੂ ਹੈ ਤਾਂ, ਹੁਣ ਡਰਾਤਾ ਸੀ ਮੈਨੂੰ ਤਾਂ।
ਭਾਬੀ ਸਤਿ ਸ਼੍ਰੀ ਅਕਾਲ।
ਨਹੀਂ, ਸਤਿ ਸ਼੍ਰੀ ਅਕਾਲ ਤਾਂ ਠੀਕ ਆ ਚੰਨੂ। ਲੈ ਪਹਿਲਾਂ ਤਾਂ ਮੈਂ ਬਾਰ ਬੰਦ ਕਰਾਂ। ਤੂੰ ਤਾਂ ਤੂੰ ਤਾਂ ਮੈਨੂੰ ਅੱਜ ਹੀ ਡਰਾਤਾ, ਮੈਂ ਤਾਂ ਆਖਿਆ ਪਤਾ ਨਹੀਂ ਕੌਣ ਆ ਗਿਆ ਸਿਖਰ ਦੁਪਹਿਰੇ।
ਕੀ ਗੱਲ ਹੋ ਗਈ? ਲੈ ਭਾਬੀ ਦੱਸ, ਆਉਣਾ ਦੱਸ ਕਿਹੜਾ ਚੋਰ ਪੈਂਦੇ ਨੇ ਇੱਥੇ।
ਨਹੀਂ ਚੋਰ ਨਹੀਂ, ਤੈਨੂੰ ਮੈਂ ਦੱਸਦੀ ਆ, ਆਹ ਪਿੰਡ 'ਚ ਆਪਣੇ ਕੋਈ ਕੁੰਡੇ ਵੇਲੀ ਬੁਲੀ ਹੋਣੀ ਵੱਜਦਾ। ਸਾਡੇ ਤਾਂ ਭੈਣੇ ਦੋ ਵਾਰੀ ਘਰੇ ਆ ਗਏ, ਨਾ ਬਾਹਰ ਖੜਕਾਉਣ ਨਾ ਬੋਲ ਮਾਰਨ, ਸਿੱਧਾ ਜਾ ਕੇ ਉੱਥੇ ਖੜ ਜਾਂਦੇ ਨੇ। ਮੈਨੂੰ ਤਾਂ ਭੈਣੇ ਉਹਨਾਂ ਦੀ ਅੱਖ ਜੀ ਠੀਕ ਨਹੀਂ ਲੱਗਦੀ।
ਉਹ ਤਾਂ ਭਾਬੀ ਇਹੋ ਜਿਹੀ ਨੇ, ਤੂੰ ਵੀ ਪਤਾ ਨਹੀਂ ਕਿੰਨਾ ਨੇ ਗੱਲਾਂ ਲੈ ਕੇ ਬਹਿ ਗਈ। ਮੈਨੂੰ ਤਾਂ ਐਸੀ ਭਾਬੀ ਮੈਨੂੰ ਐ ਪੁੱਛੂਗੀ ਵੀ ਐਨੇ ਦਿਨ ਕਿੱਥੇ ਲਾਏ, ਤੂੰ ਤਾਂ ਐਵੇਂ ਹੀ ਬਸ।
ਨਹੀਂ ਆ ਨਹੀਂ ਆ ਜਾ, ਪੁੱਛਦੀ ਆ, ਬਹਿ ਕੇ ਕਰਦੀ ਆ ਗੱਲਾਂ। ਤੈਨੂੰ ਹੋਰ ਦੱਸ ਤੇਰਾ ਕੀ ਹਾਲ ਚਾਲ ਆ? ਪਤਾ ਮੇਰਾ ਤਾਂ ਜੀ ਨਹੀਂ ਲੱਗਿਆ, ਕਿੰਨੇ ਦਿਨ ਹੋ ਗਏ, ਪਤਾ ਨੀ ਤੂੰ ਕਿੱਥੇ ਗਈ ਸੀ, ਆਈ ਓ ਨਹੀਂ ਹੈਗੀ।
ਸ਼ੁਕਰ ਹੈ ਤੁਹਾਡਾ ਜੀ ਨਹੀਂ ਲੱਗਿਆ ਮੇਰਾ ਬਿਨਾਂ। ਮੈਨੂੰ ਤਾਂ ਐ ਸੀਗੀ, ਮੈਂ ਸੋਚਦੀ ਹੁੰਦੀ ਸੀ ਵੀ ਭਾਬੀ ਮੈਨੂੰ ਪਤਾ ਨਹੀਂ ਯਾਦ ਕਰਦੀ ਹੋਊਗੀ, ਪਤਾ ਨਹੀਂ ਨਾ।
ਨਹੀਂ ਯਾਦ ਤਾਂ ਚੰਨੋ ਬਥੇਰਾ ਕਰਦੀ ਸੀ, ਫਿਰ ਮੈਂ ਕਰਦੀ ਵੀ ਕੀ, ਤੈਨੂੰ ਪਤਾ ਮੈਂ ਕਿਸੇ ਦੇ ਬਾਹਲਾ ਜਾਂਦੀ ਤਾਂ ਹੈ ਨਹੀਂ, ਨਾ ਮੈਂ ਕਿਸੇ ਨਾਲ ਗੱਲ ਕਰਨ ਜੋਗੀ ਵੀ ਚੰਨੋ ਗਈ ਕਿੱਧਰ। ਉਹ ਮੈਂ ਮਨ ਮਨ ਚ ਬਥੇਰਾ ਯਾਦ ਕਰਿਆ ਕਰਾਂ ਵੀ ਉਹ ਤਾਂ ਇੰਨਾ ਟਾਈਮ ਰਹਿ ਨਹੀਂ ਸਕਦੀ ਗੇੜਾ ਮਾਰੇ ਬਿਨਾਂ, ਗੇੜਾ ਹੀ ਨਹੀਂ ਮਾਰਿਆ ਉਹਨੇ।
ਕੀ ਦੱਸਾਂ ਭਾਬੀ, ਸਾਡੇ ਨਾ ਬਾਲਾ ਕਲੇਸ਼ ਰਹਿੰਦਾ। ਜਿਹੜਾ ਮੇਰਾ ਬਾਪੂ ਨਾ ਬਾਲੀ ਦਾਰੂ ਪੀ ਕੇ ਨਾ ਬਸ ਮੇਰੀ ਮੰਮੀ ਨੂੰ ਗਾਲਾਂ ਕੱਢਦਾ ਰਹਿੰਦਾ, ਬਸ ਇਸੇ ਕਰਕੇ ਨਾ ਮੰਮੀ ਨਾਨਕੇ ਲੈ ਗਈ ਸੀ ਮੈਨੂੰ ਨਾਲ।
ਹਾਏ ਮੈਂ ਮਰ ਜਾ, ਚੱਲ ਦਾਰੂ ਤਾਂ ਪੀਂਦਾ ਠੀਕ ਆ, ਕੁੜੀ ਉਹਨੂੰ ਕਿਉਂ ਕੱਢਦਾ ਵਿਚਾਰੇ ਨੂੰ, ਉਹਨੂੰ ਕਿਉਂ ਗਾਲਾਂ ਕੱਢਦਾ?
ਬਸ ਭਾਬੀ, ਨਾ ਤਾਂ ਮੇਰੀ ਮੰਮੀ ਚੁੱਪ ਕਰਦੀ ਆ ਵੀ ਮੂਹਰੋਂ ਜੇ ਉਹ ਦਾਰੂ ਪੀਂਦਾ ਉਹ ਚੁੱਪ ਕਰ ਜੇ, ਨਾ ਬਾਪੂ, ਦੋਵੇਂ ਆਪਸ 'ਚ ਲੜੀ ਜਾਂਦੇ ਆ, ਮੈਂ ਐਵੇਂ ਲੜਾਈ 'ਚ ਫਸ ਜਾਂਦੀ ਆ।
ਫਿਰ ਹੁਣ ਆ ਗਈ ਤੇਰੀ ਮਾਂ ਇੱਥੇ?
ਆਈ ਨਹੀਂ ਭਾਬੀ, ਕਹਿੰਦੀ ਮੈਂ ਨਹੀਂ ਆਉਂਦੀ ਹੈਗੀ, ਤੂੰ ਜਾਣਾ ਵਗ ਜਾ। ਫਿਰ ਮੈਨੂੰ ਤਾਂ ਆਉਣਾ ਹੀ ਪੈਣਾ ਸੀ, ਵਿਚਾਰੇ ਵੀਰੇ ਦਾ ਕੀ ਕਸੂਰ ਆ ਹਨਾ। ਚਲੋ ਬਾਪੂ ਤਾਂ ਦਾਰੂ ਪੀਂਦਾ, ਫਿਰ ਉਹ ਵੀ ਵਿਚਾਰਾ ਰੁੱਖੀ ਮਿੱਸੀ ਖਾਂਦਾ ਸੀ।
ਇਹ ਤਾਂ ਗੱਲ ਠੀਕ ਆ।
ਮੈਂ ਕਿਹਾ ਚੱਲ ਰੋਟੀਆਂ ਲਾ ਦਿਆ ਕਰੂੰਗੀ ਚਾਰ।
ਲੈ ਦੇਖ ਲੈ, ਹੁਣ ਤੇਰਾ ਤੇਰੀ ਮਾਂ ਬਿਨਾਂ ਨੀ ਜੀ ਲੱਗਦਾ ਹੋਣਾ ਹਨਾ। ਲੈ
ਨਹੀਂ ਨਹੀਂ, ਮੇਰਾ ਤਾਂ ਲੱਗ ਜਾਂਦਾ, ਸਮਾਂ ਸ਼ਾਂਤੀ ਆ ਘਰੇ, ਕਲੇਸ਼ ਕਰਦੇ ਰਹਿੰਦੇ ਸੀ ਸਾਰਾ ਦਿਨ।
ਆ ਵੀ ਗੱਲ ਠੀਕ ਆ, ਜਦੋਂ ਘਰੇ ਕੋਈ ਕਲੇਸ਼ ਹੋਵੇ, ਜਵਾਕ ਵੀ ਕੋਲੇ, ਫਿਰ ਵਿਚਾਰਿਆਂ ਦਾ ਮਨ ਅੱਕ ਜਾਂਦਾ।
ਨਾਲੇ ਭਾਬੀ ਉਹਨੇ ਤਾਂ ਮੈਨੂੰ ਨਾ ਕਦੇ ਆਪਦੀ ਧੀ ਸਮਝਿਆ ਹੀ ਨਹੀਂ ਹੈਗਾ, ਹੁਣ ਤੇਥੋਂ ਕਾਹਦੀ ਚੋਰੀ ਆ।
ਐਂ ਕਾਹਤੋਂ ਕਰਦਾ ਹੈ? ਲੈ ਧੀਆਂ ਪੁੱਤ ਤਾਂ ਬੰਦਾ ਮਸਾਂ ਲੈਂਦਾ ਖੂਹ ਟੋਭੀ ਪੈ ਕੇ।
ਦੇਖ ਲੋਕਾਂ ਸਾਹਮਣੇ ਤਾਂ ਕਹਿੰਦੀ ਸੀ ਮੈਂ ਇੰਨਾ ਪਿਆਰ ਕਰਦੀ ਆਂ ਆਪਦੀ ਧੀ ਨੂੰ, ਨਾ ਜੇ ਇੰਨਾ ਪਿਆਰ ਕਰਦੀ ਭਾਬੀ ਐਂ ਥੋੜੀ ਛੱਡ ਕੇ ਜਾਂਦੀ। ਨਾਲੇ ਮੇਰੇ ਨਾਲ ਆਉਂਦੀ ਹੈ ਤਾਂ ਸ਼ੁਕਰ ਕਰ ਮੈਨੂੰ ਭੂਆ ਲੈ ਆਈ। ਨਾਲੇ ਕਿੱਡੀ ਕੁ ਗੱਲ ਸੀ, ਘਰ 'ਚ ਲੜਾਈਆਂ ਕਿਹਦੇ ਨਹੀਂ ਹੁੰਦੀਆਂ ਭਲਾ, ਐਂ ਥੋੜੀ ਵੀ ਆਪਦਾ ਘਰ ਛੱਡ ਕੇ ਪੇਕੇ ਘਰੇ ਬਹਿ ਜਾਓ।
ਗੱਲ ਤਾਂ ਫਿਰ ਚੰਨੋ ਤੇਰੇ ਪਿਓ ਦੀ ਵੀ ਮਾੜੀ ਐ, ਕੁੱਟ ਭਾਈ ਕਿੱਥੇ ਖਾਧੀ ਜਾਂਦੀ ਐ, ਨਾਲੇ ਬਿਨਾਂ ਗੱਲ ਤੋਂ ਅਗਲੀ ਗਾਲਾਂ ਕਿਉਂ ਲੈਂਦੀ ਐ? ਉਹ ਵੀ ਆਪਦੀ ਜਗ੍ਹਾ ਠੀਕ ਹੀ ਐ ਵਿਚਾਰੀ।
ਨਹੀਂ ਨਹੀਂ ਭਾਬੀ, ਹੁਣ ਜੇ ਇੱਕ ਮਾੜਾ ਸਾਰਿਆਂ ਨੇ ਥੋੜੀ ਮਾੜਾ ਹੋਣਾ। ਹੁਣ ਅੱਜ ਕੱਲ ਤੈਨੂੰ ਪਤਾ ਹੀ ਆ ਜਨਾਨੀਆਂ ਦੇ ਇੰਨੀਆਂ ਕੁੱਟਾਂ ਪੈਂਦੀਆਂ ਨੇ, ਲੜਾਈਆਂ ਹੁੰਦੀਆਂ ਨੇ ਘਰਾਂ 'ਚ, ਇਹਦਾ ਮਤਲਬ ਇਹ ਥੋੜੀ ਆਪਦੇ ਜਵਾਕਾਂ ਨੂੰ ਛੱਡ ਕੇ ਜਨਾਨੀਆਂ ਪੇਕੇ ਬਹਿ ਜਾਂਦੀਆਂ ਨੇ।
ਨਹੀਂ ਚੱਲ ਛੱਡ, ਤੇਰੇ ਮੂੰਹ ਤੇ ਤਾਂ ਨਾ ਆਹ ਮੈਨੂੰ ਫਿਕਰ ਜਿਹਾ ਸੋਹਣਾ ਨਹੀਂ ਲੱਗਦਾ। ਹੋਰ ਨਵੀਂ ਤਾਜੀ ਗੱਲ ਸੁਣਾ, ਹੁਣ ਤਾਂ ਤੂੰ ਆਪਦੇ ਨਾਨਕੇ ਲਾ ਕੇ ਆਈ ਆਂ ਕਈ ਦਿਨ, ਉੱਥੋਂ ਦੀ ਸੁਣਾ ਕੋਈ ਮੈਨੂੰ।
ਬਸ ਨਾਨਕੇ ਤਾਂ ਭਾਬੀ ਨਿਕਲਦੇ ਨਹੀਂ ਸੀ ਅਸੀਂ ਬਾਹਰ, ਬਸ ਸਾਰਾ ਦਿਨ ਉਹ ਦਰੀਆਂ ਬੁਣੀ ਜਾਂਦੇ ਨੇ, ਮੈਂ ਦੇਖੀ ਜਾਂਦੀ ਹੁੰਦੀ ਸੀਗੀ, ਆਉਂਦਾ ਮੈਨੂੰ ਫਿਰ ਵੀ ਨਹੀਂ ਕੁਛ।
ਲੈ ਨੀ ਮੈਨੂੰ ਤਾਂ ਚਾਅ ਚੜ ਗਿਆ ਸੀ, ਮੈਂ ਤਾਂ ਆਖਿਆ ਤੂੰ ਆਪਦੇ ਹੱਥੀਂ ਦਰੀਆਂ ਬੁਣੀਆਂ ਹੋਣੀਆਂ, ਮੈਂ ਵੀ ਦੇਖੂੰ ਮੇਰੀ ਚੰਨੋ ਨਣਦ ਨੇ ਕਿਹੇ ਜਿਹੇ ਡਿਜ਼ਾਈਨ ਪਾਏ ਨੇ।
ਕੋਈ ਨਾ ਭਾਬੀ, ਤੂੰ ਸਿਖਾ ਦੇ ਮੈਨੂੰ। ਮੈਨੂੰ ਐ ਦੱਸ, ਤੇਰਾ ਸਾਡੇ ਪਿੰਡ 'ਚ ਜੀ ਲੱਗ ਗਿਆ?
ਜੀ ਤਾਂ ਲੱਗ ਗਿਆ ਚੰਨੋ, ਅੱਜ ਮੈਂ ਹੁਣ ਤੂੰ ਆ ਜਾਨੀ ਆ, ਪਹਿਲਾਂ ਤਾਈ ਆ ਕੇ ਗਈ ਆ, ਐਂ ਤਾਂ ਜੀ ਲੱਗ ਜਾਂਦਾ। ਅੱਜ ਮੈਂ ਮੈਂ ਤੈਨੂੰ ਦੱਸ ਕੇ ਹਟੀ ਆ, ਜਿਹੜੇ ਪਿੰਡ ਦੇ ਇਹੋ ਜਿਹੇ ਮਸਟੰਡੇ ਨਾ, ਫਿਰ ਤਾਂ ਸੱਚੀ ਡਰ ਡਰ ਕੇ ਦਿਨ ਕੱਢਣਾ ਪੈਂਦਾ।
ਓਹੋ ਭਾਬੀ, ਇੰਨਾ ਨਾ ਡਰਿਆ ਕਰ, ਡੰਡਾ ਚੱਕ ਲਿਆ ਕਰ, ਐ ਨਹੀਂ ਲੋਟ ਆਉਂਦੇ ਹੈਗੇ ਇਹ।
ਨਹੀਂ, ਐ ਤਾਂ ਮੈਂ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ।
ਹਾਂ।
ਨਾਲੇ ਫਿਰ ਆਏ ਆ, ਇਹੋ ਜਿਹੇ ਨਾਲ ਭੈਣੇ ਬੋਲਣ ਦਾ ਵੀ ਕੋਈ ਫਾਇਦਾ ਨਹੀਂ, ਐ ਨਹੀਂ ਪਤਾ ਹੁੰਦਾ ਖੂਹ ਵਿੱਚ ਇਹੋ ਜਿਹਾ ਬੰਦਾ ਕੀ ਕਰਦੇ।
ਹਾਂ, ਇਹ ਵੀ ਗੱਲ ਤੇਰੀ ਸਹੀ ਹੈ।
ਚੱਲ ਹੋਰ ਦੱਸ, ਚਾਹ ਪੀਣੀ ਆ ਤੂੰ? ਬਣਾ ਕੇ ਦੇਵਾਂ ਥੋੜੀ ਜਿਹੀ?
ਨਾ ਨਾ ਭਾਬੀ, ਚਾਹ ਨਹੀਂ ਪੀਂਦੀ ਮੈਂ ਤਾਂ ਤੇਰੇ ਕੋਲ ਤਾਂ ਹੀ ਆਈ ਸੀ, ਮੈਂ ਕਿਹਾ ਭਾਬੀ ਨੂੰ ਮਿਲ ਕੇ ਆਵਾਂ, ਵਿਚਾਰੀ ਸੋਚੂਗੀ ਪਤਾ ਨਹੀਂ ਚੰਨੋ ਹੈਗੀ ਵੀ ਆ ਕਿ ਮਰ ਮੁਰ ਗਈ।
ਨਹੀਂ ਚੱਲ ਵਧੀਆ ਕੀਤਾ ਆ ਗਈ, ਆ ਜਾ ਕਰ ਘੰਟਾ ਘੜੀ ਰੋਜ਼। ਚੱਲ ਮੈਂ ਤਾਂ ਸੁੰਨਾ ਘਰ ਛੱਡ ਕੇ ਨਹੀਂ ਆ ਸਕਦੀ।
ਠੀਕ ਹੈ ਭਾਬੀ, ਸਾਡਾ ਘਰ ਆ ਬਸ ਆ ਦੋ ਤਿੰਨ ਬੀਆਂ ਛੱਡ ਕੇ ਹੀ ਆ, ਤੂੰ ਵੀ ਗੇੜਾ ਮਾਰ ਲਿਆ ਕਰ ਕਦੇ।
ਚੱਲ ਕੋਈ ਨੀ, ਹੁਣ ਨਾ ਮੈਂ ਕਦੇ ਜ਼ਰੂਰ ਆਉਂਗੀ। ਤੇਰੇ ਬਾਈ ਨੂੰ ਆ ਜਾਣ ਦੇ ਖੇਤੋਂ, ਇਹਦੇ ਨਾਲ ਗੱਲ ਕਰੂੰਗੀ ਮੈਂ, ਫਿਰ ਮੈਂ ਆ ਜਾ ਕਰੂੰਗੀ।
ਲੈ ਭਾਬੀ, ਬਾਈ ਨਾਲ ਕੀ ਗੱਲ ਕਰਨੀ ਹੈ? ਨਾਲੇ ਨਾ ਬਾਈ ਕੁਛ ਨਹੀਂ ਕਹਿੰਦਾ, ਬਾਈ ਨੂੰ ਪਤਾ ਹੈ ਵੀ ਚੰਨੋ ਕਿੰਨੀ ਸਿਆਣੀ ਹੈ, ਮੇਰੇ ਕੋਲੇ ਆਉਣ ਕਰਨੀ ਨਹੀਂ ਰੋਕਦਾ ਬਾਈ ਤੈਨੂੰ।
ਹਾਂ ਨਾ, ਐ ਤਾਂ ਉਹਨਾਂ ਦਾ ਸੁਭਾਅ ਬਾਲਾ ਨਰਮ ਆ। ਚੱਲ ਫਿਰ ਵੀ ਮੈਨੂੰ ਤਾਂ ਪੁੱਛਣਾ ਪਊਗਾ ਨਾ ਚੰਨੂ, ਐ ਤਾਂ ਮੈਂ ਜਾ ਵੀ ਨਹੀਂ ਸਕਦੀ ਕਿਤੇ।
ਚੱਲ ਕੋਈ ਨਾ, ਜਦੋਂ ਬਾਈ ਆਇਆ ਨਾ ਤੂੰ ਮੈਨੂੰ ਆਵਾਜ਼ ਮਾਰ ਲਈ, ਮੈਂ ਬਾਈ ਨੂੰ ਕਹਿ ਦੂੰਗੀ ਵੀ ਭਾਬੀ ਨੂੰ ਭੇਜ ਦਿਆ ਕਰ ਘਰੇ।
ਠੀਕ ਹੈ ਚੰਨੂ।
ਚੱਲ ਹੁਣ ਮੈਂ ਚੱਲਦੀ ਆ, ਨਾਲੇ ਡਰ ਕੇ ਨਾ ਬਾਹਰ ਖੋਲਿਆ ਕਰ।
ਮੈਂ ਭੈਣੇ ਉਹਨਾਂ ਤੋਂ ਡਰ ਗਈ, ਮੈਨੂੰ ਤਾਂ ਉਹਨਾਂ ਨੇ ਦੋ ਤਿੰਨ ਵਾਰੀ ਡਰਾਤਾ। ਉਹਦੇ ਤਾਂ ਜੈ ਵੱਡਿਆਂ ਨੇ ਨਾ ਬਾਹਰ ਖੜਕਾਇਆ ਨਾ ਬੋਲ ਮਾਰਿਆ, ਇੱਥੇ ਆ ਕੇ ਖੜ ਗਏ।
ਪਤਾ ਕੀ ਆ ਭਾਬੀ, ਜੇ ਤੂੰ ਐਂ ਡਰਦੀ ਰਹੇਂਗੀ ਨਾ ਤੈਨੂੰ ਦੱਬ ਲਾਣਗੇ ਉਹ। ਜੇ ਤੂੰ ਥੋੜਾ ਜਿਹਾ ਐਂ ਰਹੇਂਗੀ ਵੀ ਹਾਂ ਮੈਨੂੰ ਡਰ ਨਹੀਂ ਲੱਗਦਾ, ਫੇਰ ਤੇਰਾ ਕੁਛ ਨਹੀਂ ਕਰ ਸਕਦੇ।
ਨਹੀਂ ਚੱਲ ਚੰਗਾ, ਹੁਣ ਮੈਂ ਹਾਂ ਹੀ ਕਰਿਆ ਕਰੂੰਗੀ।
ਚੱਲ ਠੀਕ ਹੈ ਭਾਬੀ, ਮੈਂ ਚੱਲਦੀ ਆ।
ਹਾਂ ਚੱਲ, ਗੇਟ ਭੈਣੇ ਮੈਂ ਬੰਦ ਹੀ ਕਰਿਆ ਵਾਂ, ਮੈਨੂੰ ਤਾਂ ਡਰ ਜਿਹਾ ਤਾਂ ਲੱਗਦਾ ਹੈ।
ਚੱਲ ਚੰਗਾ ਭਾਬੀ।